ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਜਿਹੜੇ ਭੋਲੇ ਸ਼ੰਕਰ ਦੇ ਭਗਤ ਨੇ, ਉਹ ਜਾਂਦੇ ਨੇ ਹਰਿਦੁਆਰ, ਮੱਥਾ ਟੇਕ ਕੇ ਆਉਂਦੇ ਨੇ, ਪੈਦਲ ਯਾਤਰਾ ਕਰਦੇ ਨੇ ਤੇ ਆ ਕੇ ਭੋਲੇ ਸ਼ੰਕਰ ਤੇ ਜਲ ਚੜਾਉਂਦੇ ਨੇ। ਆਪਦੀਆਂ ਮਨੋਕਾਮਨਾ ਲੱਗਦਾ ਜੋ ਉਹਨਾਂ ਦੀ ਹੁੰਦੀਆਂ ਨੇ, ਇੱਛਾ ਹੁੰਦੀ ਹੈ ਕਿ ਭੋਲੇ ਸ਼ੰਕਰ ਉਸ ਨੂੰ ਪੂਰਨ ਕਰਨ, ਕਿ ਜੋ ਉਹਨਾਂ ਦੀ ਇੱਛਾ ਹੁੰਦੀਆਂ ਨੇ। ਮੈਂ ਗੱਲਬਾਤ ਕਰ ਰਿਹਾ ਉਹਨਾਂ ਗਲਤ ਅਨਸਰਾਂ ਬਾਰੇ ਜਿਹੜੇ ਭੋਲੇ ਸ਼ੰਕਰ ਦਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਇਹ ਅੱਗੇ ਮੈਂ ਤੁਹਾਨੂੰ ਜੋ ਵੀਡੀਓ ਦਿਖਾ ਰਿਹਾ, ਇਹ ਮੈਂ ਖੁਦ ਆਪਣੇ ਫੋਨ ਤੋਂ ਬਣਾਈ ਹੋਈ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਚਿਲਮਾਂ ਭਰ ਭਰ ਪੀ ਰਹੇ ਨੇ, ਭੰਗ ਦੀਆਂ ਚਿਲਮਾਂ ਪੀ ਰਹੇ ਨੇ, ਜਿਹੜੇ ਆਪਦੇ ਆਪ ਨੂੰ ਭੋਲੇ ਸ਼ੰਕਰ ਦਾ ਵੱਡਾ ਭਗਤ ਕਹਾਉਂਦੇ ਨੇ ਕਿ ਅਸੀਂ ਬਾਹਲੇ ਵੱਡੇ ਭਗਤ ਹਾਂ, ਕਿ ਅਸੀਂ ਭੋਲੇ ਸ਼ੰਕਰ ਦੀ ਕਾਵੜ ਲੈਣ ਜਾ ਰਹੇ ਹਾਂ, ਕਿ ਭੰਗ ਪੀਣੀ, ਚਿਲਮਾਂ ਪੀਣੀਆਂ ਬਹੁਤ ਜ਼ਰੂਰੀਆਂ ਨੇ, ਕਿ ਇਹਦੇ ਨਾਲ ਭੋਲੇ ਸ਼ੰਕਰ ਖੁਸ਼ ਹੋ ਜਾਂਦਾ। ਕਿ ਵਾਕਈ ਹੀ ਇਹ ਗੱਲ ਸੱਚ ਹੈ? ਜਿਹੜੇ ਭੋਲੇ ਸ਼ੰਕਰ ਦੀਆਂ ਦੇ ਭੋਲੇ ਸ਼ੰਕਰ ਦੇ ਬਾਬੇ ਦੇ ਨਾਂ ਤੇ ਜਿਹੜੇ ਚਿਲਮਾਂ ਪੀਂਦੇ ਨੇ, ਭੰਗਾਂ ਪੀਂਦੇ ਨੇ, ਭੰਗ ਵਾਲੀਆਂ ਚਿਲਮਾਂ ਸਿਗਰਟਾਂ ਭਰ ਭਰ ਪੀਂਦੇ ਨੇ, ਉਹ ਕਿਤੇ ਵੀ ਇਹ ਲਿਖਿਆ ਦਿਖਾ ਦੇਣ ਸ਼ਿਵ ਪੁਰਾਣ ਦੇ ਵਿੱਚ ਕਿ ਲਿਖਿਆ ਹੋਵੇ ਕਿ ਭੋਲੇ ਸ਼ੰਕਰ ਚਿਲਮਾਂ ਪੀਂਦਾ ਸੀ, ਭੰਗ ਪੀਂਦਾ ਸੀ, ਦਿਖਾ ਦੇਣ ਲਿਖਿਆ ਹੋਇਆ। ਆ ਵੀਡੀਓ ਨੂੰ ਧਿਆਨ ਦੇ ਨਾਲ ਤੁਸੀਂ ਵੇਖ ਲਵੋ ਕਿ ਇੰਨੀਆਂ ਸਵਾਰੀਆਂ ਬੈਠੀਆਂ, ਕੋਈ ਕਿਤੇ ਜਾ ਰਿਹਾ ਹੁੰਦਾ ਜਾਂ ਕੋਈ ਹਰਿਦੁਆਰ ਫੁੱਲ ਪਾਉਣ ਜਾ ਰਿਹਾ ਹੈ, ਕੋਈ ਕਿਰਤਪੁਰ ਫੁੱਲ ਪਾਉਣ ਜਾ ਰਿਹਾ ਹੈ, ਤਾਂ ਉੱਥੇ ਹੀ ਇਹ ਗਲਤ ਅਨਸਰ ਜਿਹੜੇ ਭਰ ਭਰ ਚਿਲਮਾਂ ਪੀ ਰਹੇ ਨੇ। ਚਲੋ ਭਜਨ ਲੱਗੇ ਹੋਏ ਨੇ, ਉਹ ਚੰਗੀ ਗੱਲ ਹੈ, ਭੋਲੇ ਸ਼ੰਕਰ ਦੇ ਭਜਨ ਲੱਗੇ ਹੋਏ ਨੇ, ਉਹ ਚੰਗੀ ਗੱਲ ਹੈ, ਪਰ ਚਿਲਮਾਂ ਪੀਣ ਦੀ ਗੱਲ ਕਿੱਥੋਂ ਤੱਕ ਸਹੀ ਹੈ, ਤੁਸੀਂ ਆਪ ਹੀ ਕਮੈਂਟ ਕਰਕੇ ਦੱਸ ਦੇਵੋ। ਕਿ ਰੇਲਵੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਉਹ ਡੱਬਿਆਂ ਦੀ ਨਿਗਰਾਨੀ ਹਰ ਇੱਕ ਸਟੇਸ਼ਨ ਤੇ ਚੈੱਕ ਕਰਨ ਕਿ ਜਿਹੜੇ ਇਹੋ ਜਿਹੇ ਅਨਸਰ ਦੂਜਿਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਕਿ ਡੱਬਿਆਂ ਦੇ ਵਿੱਚ ਟ੍ਰੇਨ ਦੇ ਕਿੰਨੇ ਤਰ੍ਹਾਂ ਦੇ ਲੋਕ ਬੈਠੇ ਹੁੰਦੇ ਨੇ, ਛੋਟੇ ਬੱਚੇ ਵੀ ਹੁੰਦੇ ਨੇ, ਮਾਤਾ ਭੈਣਾਂ ਬੈਠੀਆਂ ਹੁੰਦੀਆਂ ਨੇ, ਤੇ ਇਹ ਪਾਗਲ ਆਪਦੇ ਆਪ ਨੂੰ ਭੋਲੇ ਸ਼ੰਕਰ ਦਾ ਵੱਡਾ ਭਗਤ ਕਹਿ ਕੇ ਟ੍ਰੇਨ ਦੇ ਵਿੱਚ ਹੀ, ਡੱਬਿਆਂ ਦੇ ਵਿੱਚ ਹੀ ਚਿਲਮਾਂ ਪੀਣ ਲੱਗ ਜਾਂਦੇ ਨੇ, ਧੂਆਂ ਧੂਆਂ ਸਾਰੇ ਡੱਬੇ 'ਚ ਕਰ ਦਿੰਦੇ ਨੇ। ਜੇ ਕੋਈ ਬੋਲਦਾ ਤਾਂ ਲੜਨ ਲਈ ਤਿਆਰ ਰਹਿੰਦੇ ਨੇ।
ਕਿ ਭੋਲੇ ਸ਼ੰਕਰ ਦੇ ਭਗਤ ਇਦਾਂ ਕਰਦੇ ਹੁੰਦੇ ਨੇ ਕਿ ਉਹਨਾਂ ਨੇ ਕਦੇ ਦੂਜਿਆਂ ਨੂੰ ਤੰਗ ਕੀਤਾ? ਇਹ ਸਿਰਫ ਨਾਮ ਦੇ ਕਾਵੜੀਏ ਨੇ ਜਿਹੜੇ ਪੰਦਰਾਂ ਪੰਦਰਾਂ ਦਿਨ ਘਰੋਂ ਧੱਕੇ ਖਾਂਦੇ ਨੇ, ਨਿਕਲ ਨਿਕਲ ਜਾਂਦੇ ਨੇ। ਕਾਵੜ ਕੂਵੜ ਕੋਈ ਲੈਣ ਨਹੀਂ ਜਾਂਦੇ। ਕਾਵੜ ਲਿਜਾਣੀ ਬਹੁਤ ਔਖੀ ਹੈ ਭੋਲੇ ਸ਼ੰਕਰ ਦੀ। ਉਹਦੇ ਲਈ ਮਨ ਸਾਫ਼ ਹੋਣਾ ਚਾਹੀਦਾ ਹੈ। ਕੋਈ ਚਲਮਾ ਨਹੀਂ, ਕੋਈ ਨਸ਼ਾ ਪੱਤਾ ਨਹੀਂ ਹੋਣਾ ਚਾਹੀਦਾ। ਜੇ ਭੋਲੇ ਸ਼ੰਕਰ ਦੀ ਕਾਵੜ ਲੈਣ ਜਾਣਾ ਤਾਂ ਬਹੁਤ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਜਿਹੜੇ ਕਹਿ ਦਿੰਦੇ ਨੇ ਕਿ ਅਸੀਂ ਕਾਵੜ ਲੈਣ ਜਾ ਰਹੇ ਹਾਂ ਭੋਲੇ ਸ਼ੰਕਰ ਦੇ, ਉਹ ਸਿਰਫ ਨਾਮ ਦੀ ਕਾਵੜ ਲੈਣ ਜਾਂਦੇ ਨੇ। ਕਾਵੜ ਲੈਣੀ ਬਹੁਤ ਔਖੀ ਹੈ। ਬਾਕੀ ਰੇਲਵੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਜਿਹੇ ਅਨਸਰਾਂ ਦਾ ਧਿਆਨ ਰੱਖਿਆ ਕਰੋ, ਡੱਬਿਆਂ ਦੀ ਚੈਕਿੰਗ ਜ਼ਰੂਰ ਕਰਿਆ ਕਰੋ। ਅਗਰ ਮਿਲਦਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਨਾਲ ਦੀ ਨਾਲ ਜ਼ਰੂਰ ਕੀਤੀ ਜਾਵੇ। ਇਹ ਕਹਿ ਕੇ ਨਾ ਛੱਡਿਆ ਜਾਵੇ ਕਿ ਇਹ ਕਾਵੜ ਲੈਣ ਜਾਂਦੇ ਸੀ। ਜਿਹੜੀਆਂ ਚਲਮਾਂ ਪੀਂਦੇ ਨੇ, ਧੂਆਂ ਕਰਦੇ ਨੇ ਡੱਬਿਆਂ ਦੇ ਵਿੱਚ, ਹੋਰ ਸਵਾਰੀਆਂ ਬੈਠਾ ਬੈਠੀਆਂ ਹੁੰਦੀਆਂ ਨੇ, ਉਹਨਾਂ ਨੂੰ ਕਿੰਨਾ ਬੁਰਾ ਲੱਗਦਾ ਹੋਣਾ।